ਫੀਲਡ ਦੇ ਵਿੱਚ ਪੈ ਗਏ। ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ ਜੀ।
ਜੀ। ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ੍ਹ, ਤੁਹਾਨੂੰ ਮੈਂ ਦੱਸਦਾ।
ਮੈਂ ਕਿਹਾ ਵੀ ਅਸੀਂ ਪਤਾ ਕੀ ਆ, ਇਹ ਪ੍ਰਧਾਨ ਜੀ ਨੇ, ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਕਿਹਾ ਵੀ ਆਪਾਂ 10 ਕੁ ਸਰਪੰਚ ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆਂ, ਇਹਨੂੰ ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰਾਂਗੇ।
ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਇਹ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਵਾਲਾ ਜੀ। ਕਹਿੰਦੇ ਵੀ ਉਹ ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ। ਉਹ ਕੀ ਹੋਇਆ, ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐਂ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ 11 ਕੁ ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਵੀਰ ਨੂੰ ਠੇਸ ਪਹੁੰਚੀ ਹੈ ਨਾ ਜੀ।
ਪਾਈ ਆ ਪਾਈ।
ਹਾਂ ਹਾਂ, ਪਾਈ ਆ ਜੀ।
ਉਹ ਗੱਲ ਵੀ ਵਧੀਆ ਸੀ।
3 ਮਿਲੀਅਨ ਹੋਈ ਪਈ ਹੈ ਜੀ।
ਗੱਲ ਪਤਾ ਕੀ ਹੈ ਰੌਲਾ, ਮੰਨ ਕੇ ਚੱਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲਦਾ, ਅੱਜ ਤੁਸੀਂ ਟੌਪ ਤੇ ਹੋ।
ਨਹੀਂ ਨਹੀਂ, ਚਲੋ।
ਨਹੀਂ ਚਲੋ,
ਸਾਡੇ ਬਰਨਾਲੇ ਦੀ ਸ਼ਾਨ
ਠੀਕ ਹੈ ਨਾ, ਉਹ ਗੱਲ ਜੋ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ, ਪਰ ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਦੂਜੀ ਗੱਲ ਹੁਣ ਆਇਆ ਜੀ ਆਪਾਂ ਨਾ।
ਗੱਲ ਦੱਸਾਂ ਕੀ ਗੱਲ ਆ? ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ।
ਜੀ।
ਅਸੀਂ ਵੀ ਮਾਣ ਕਰਦੇ ਹਾਂ।
ਤੁਹਾਨੂੰ ਮੈਂ ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ।
ਬਾਈ ਸਾਡੇ ਥੱਪੜ ਵੱਜੀ ਆ। ਹਾਂਜੀ ਹਾਂਜੀ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਣ ਦਾ ਗਾਣਾ ਹੈ ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ 2.5 ਘੰਟਿਆਂ ਦਾ, 3 ਘੰਟੇ ਮੈਂ ਗਾ ਕੇ ਆਇਆ ਜੀ, 3 ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ 10-12 ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ ਵੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ।
ਲਾਈਵ ਤੋਂ ਤਾਂ
ਜੀ ਜੀ।
ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ, ਤੁਸੀਂ ਕਹਿ ਲਓ ਵੀ ਸਾਡੇ
ਸਾਡਾ ਮੈਟਰ ਸੋਲਵ ਕਰ ਦਿਓ ਬਾਈ।
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ।
ਹਾਂਜੀ।
ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ। ਕਿਉਂਕਿ ਬਾਈ ਜੀ ਹੁਣ ਤੁਸੀਂ ਲਓ, ਕੱਲ੍ਹ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ।
ਜੀ ਜੀ।
ਅਸੀਂ ਬਾਈ ਜੀ ਸਗਨ ਕਿਸੇ ਦੇ ਥਰੂ ਭੇਜਿਆ।
ਜੀ। ਜੀ।
ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ੍ਹ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ, ਸੌਰੀ, ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ। ਮਤਲਬ ਵੀ ਕੱਲ੍ਹ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਕੀਤਾ 150 ਰੁਪਏ ਡੀਜ਼ਲ ਨੂੰ ਦੇ ਕੇ। ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਆ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਨ ਬਾਨ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ।
ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ।
ਜੀ ਜੀ, ਨਹੀਂ ਨਹੀਂ ਬਾਈ, ਲੱਗ ਜਾਣੀ ਕੱਲ੍ਹ ਨੂੰ, ਬੀਪ ਲੱਗ ਜਾਣੀ ਨਾ।
ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ ਮਾਰਨਿੰਗ।
ਇੱਕ ਬਾਈ ਜੀ
ਸੁਣ ਲਓ ਬਾਈ, ਸੁਣ ਲਓ ਵੀਰੇ, ਪਹਿਲਾਂ ਤੁਸੀਂ ਪਰਮਾਤਮਾ ਦੀ ਪਤਾ ਨਹੀਂ ਤੁਹਾਡੇ ਤੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ ਮੇਰੀ ਪਰਸਨਲੀ।